ਅਜੀ ਸ਼ੈਲੀ ਮੁੰਡਾ ਆਪਣਾ ਧਾਰੀ ਹਾਲ ਤੋਂ ਭਰਾਜੇ ਤੇ ਆਪਣਾ ਮੋਰ ਸਾਬ ਆਪਣੇ ਮਿਲ ਗਰੋਂ ਦੇ ਖਮਤੇ ਸੀਗੇ ਤੇ ਉੱਥੇ ਆਏ ਤਿੰਨ ਮੁੰਡੇ ਮੋਟਰਸਾਈਕਲ ਦੇ ਉੱਤੇ ਉਹਨਾਂ ਉਤਰਦਿਆਂ ਸਾਰੀ ਤਿੰਨੇ ਪਿੰਨਾ ਇੱਕ ਗੋਲੀ ਮਾਰੀ ਉਹਨਾਂ ਦੇ ਪੈਰ ਦੇ ਉੱਤੇ ਵੱਜ ਗਈ ਸ਼ੈਲੀ ਵੀਰ ਭੱਜੇ ਸ਼ੈਲੀ ਵੀਰ ਜਦੋਂ ਭੱਜੇ ਨਾ ਤੇ ਫਿਰ ਉਹ ਮਗਰ ਗਏ ਉਹਨਾਂ ਦੇ ਤੇ ਫਿਰ ਉਹਨਾਂ ਨੇ ਫੇਰ ਦੋ ਗੋਲੀਆਂ ਮਾਰੀਆਂ ਉਹਨਾਂ ਦੇ ਆਇਦਰਾਗੇ ਦੇਖੋ ਦੋ ਤਿੰਨ 10 ਐਕਸਰੇ ਹੋਣੇ ਆਉਣਾ ਐਕਸਰੇ ਕਰਾਉਣ ਕਿ ਆਹ ਹੋ ਗਿਆ ਨਾ ਹੋ ਗਿਆ ਚਲੋ ਜਲਦੀ ਬੰਦ ਕਰਨਾ ਚੱਲ ਲੈਣਾ ਯਾਰੋ ਫਾਟਾ ਫਾਟਾ ਆਉਣਾ ਦਾ ਨਾ ਆਜੀ ਸ਼ੈਲੀ ਮੁੰਡਾ ਆਪਣਾ ਧਾਰੀ ਹਾਲ ਤੋਂ ਭਰਾਜੇ ਤੇ ਆਪਣਾ ਮੋਰ ਸਾਹਿਬ ਆਪਣੇ ਮੈਦਾਨ ਗਰਾਉਂਡੇ ਕੁਮਤੇ ਸੀਗੇ ਤੇ ਉਥੇ ਆਏ ਤਿੰਨ ਮੁੰਡੇ ਮੋਰਸਾਲ ਦੇ ਉੱਤੇ ਉਹਨਾਂ ਉੱਤਰਦਿਆਂ ਸਾਰੀ ਤਿੰਨੇ ਪਿੰਨਾ ਇੱਕ ਗੋਲੀ ਮਾਰੀ ਉਹਨਾਂ ਦੇ ਪੈਰ ਦੇ ਉੱਤੇ ਵੱਜ ਗਈ ਤੇ ਹਰਸ਼ਾਲੀ ਵੀਰ ਭੱਜੇ ਹਰਸ਼ਾਲੀ ਵੀਰ ਜਦੋਂ ਭੱਜੇ ਨਾ ਤੇ ਫਿਰ ਉਹ ਮਗਰ ਗਏ ਉਹਨਾਂ ਦੇ ਤੇ ਫਿਰ ਉਹਨਾਂ ਨੇ ਫਿਰ ਦੋ ਗੋਲੀਆਂ ਮਾਰੀਆਂ ਉਹਨਾਂ ਦੇ ਤੇ ਗੋਲੀਆਂ ਮਾਰਨ ਤੋਂ ਬਾਅਦ ਫਿਰ ਮੈਜਰ ਤੋਂ ਮਗਰ ਭੱਜਿਆ ਫਿਰ ਉਹਨਾਂ ਨੇ ਫਿਰ ਉਹ ਵੀ ਗਾੜੀ ਮੁੱਲੋਂ ਨਾ ਭੱਜ ਕੇ ਗੋਲੀਆਂ ਮਾਰ ਕੇ ਕਿੰਨੇ ਵੈਪਨ ਸੀ ਨਾ ਉਹਨਾਂ ਕੋਲ ਦੋ ਵੈਪਨ ਸੀਗੇ ਕਿੰਨੇ ਮੁੰਡੇ ਸੀ ਮੁੰਡੇ ਤਿੰਨ ਤਿੰਨ ਸੀਗੇ ਬਸ ਪੁੱਛਿਆ ਕੀ ਕੀ ਪਾਇਆ ਸੀ ਇਹਨਾਂ ਨੇ ਉਹਨਾਂ ਨੇ ਮਤਲਬ ਆਪਣਾ ਜੈਕਟ ਪਾਈ ਸੀ ਬਾਕੀ ਦਾ ਮੂੰਹ ਸਿਰ ਵੱਧਾ ਸੀ ਜੈਕਟਾਂ ਥੋਡੀਆਂ ਪਾਈਆਂ ਸੀ ਜਦੋਂ ਆਏ ਸੀ ਉਸ ਕੀ ਕਹਿੰਦੇ ਕੀ ਬੋਲੇ ਆ ਗਏ ਆਣ ਕੇ ਲੈ ਸ਼ਾਲੀ ਤੂੰ ਆ ਬੈਂਜੋ ਇਦਾਂ ਕਰਕੇ ਕਹਿੰਦੇ ਸੀ ਸ਼ਾਲੀ ਕਿਹਾ ਸ਼ਾਲੀ ਕਿਹਾ ਹਾਂ ਮੈਂ ਦੱਸੋ ਤੋ ਨਾ ਹੁੰਦੇ ਪੈਰ ਤੇ ਗੋਲੀ ਮਾਰ ਦਿੱਤੀ ਤਿੰਨੇ ਮੁੰਡੇ ਅੱਗੇ ਆਏ ਕਿ ਨਾ ਨਾ ਦੋ ਮੁੰਡੇ ਮੋਟਰਸਾਈਕਲ ਦੇ ਉੱਤੇ ਰਹੇ ਇੱਕ ਮੁੰਡਾ ਉਤਰਿਆ ਉਹਦੇ ਕੋਲ ਦੋ ਵੈਪਨ ਸੀ ਗੀ ਗੋਲੇ ਮੱਕ ਕਿਧਰੋਂ ਭਜੇ ਫਿਰ ਗੋਲੀਆਂ ਮਾਰ ਕੇ ਭਾਜੀ ਉਹ ਭਜੇ ਬੇਬੇ ਨਾਨਕੀ ਉੱਥੇ ਗਰਾਊਂਡ ਚੋਂ ਮਾਰ ਕੇ ਨਾ ਭਜੇ ਬੇਬੇ ਨਾਨਕੀ ਵਾਲ ਨੂੰ ਜਿਹੜਾ ਚੜਦੀ ਨੇ ਚੜਾਈ ਦੀ ਉਧਰੋਂ ਭਜੇ ਉਹ ਚੁੱਕੇ ਲੈ ਗਿਆ ਉਹ ਉੱਥੇ ਫਿਰ ਕਹਿੰਦਾ ਸ਼ੈਲੀਵਿੰਨ ਮੈਂ ਚੁੱਕੇ ਲੈਦਾ ਨਾਲ ਮੇਰੇ ਦੋਸਤ ਵੀ ਦੋ ਚਾਰ ਤੈਨੂੰ ਵੀ ਤੂੰ ਕੋਈ ਕੋਸ਼ਿਸ਼ ਕੀਤੀ ਤੇਰੇ ਵਾਲੀ ਹਾਂ ਮੈਂ ਆਪਣੇ ਜਦੋਂ ਪੱਥਰ ਲੈ ਰੋੜਾ ਲੈ ਕੇ ਭਜਾ ਨਾ ਮਗਰ ਨਾ ਮੇਰੇ ਵਾਲ ਨੂੰ ਵੈਪਨ ਕੀਤਾ ਮੈਂ ਕਿ ਮੈਨੂੰ ਕਹਿੰਦਾ ਆਫ ਹੁੰ ਮੇਰੇ ਕੋਈ ਗੱਲ ਨਹੀਂ ਮੈਂ ਫਿਰ ਮੈਂ ਰੋੜਾ ਮਾਰਨ ਦੀ ਕੋਈ ਕੀਤੀ ਪਰ ਉਹਦੋਂ ਭੱਜ ਗਿਆ ਹੁਣ ਕੀ ਹਾਲਾਤ ਨੇ ਸ਼ਹਿਰੀ ਦੇ ਹੁਣ ਚਲੋ ਠੀਕ ਜੇ ਤੇ ਬਾਕੀ ਦੇਖੋ ਕੀ ਬੰਦਾ ਹੈ ਕੋਈ ਪੁਲਿਸ ਨੂੰ ਪੁਲਾਣਾ ਕਰਾ ਦਿੱਤੀ ਹੈ ਹਾਂਜੀ ਹਾਂਜੀ ਰਿਪੋਰਟ ਦਿੱਤੀ ਹੈ ਹਾਂਜੀ ਹਾਂਜੀ ਮੈ ਲਗਰਾਉਂਡ ਤੇ ਗੋਲੀ ਚੱਲੀ ਅੱਜ ਮੌਕੇ ਤੇ ਆਏ ਆ ਇਹਨਾਂ ਦਾ ਐਕਚੁਅਲੀ ਨਾ ਇੱਕ ਕਰਨਾ ਮੁੰਡਾ ਖੁੰਡੇ ਪਿੰਡ ਦਾ ਇੱਕ ਮੁੰਡਾ ਹੈਗਾ ਵਾ ਦੀਨਵਾਲ ਦੀਨੇਵਾਲ ਦਾ ਦੀਨਪੁਰ ਦਾ ਬੰਟੀ ਮੁੰਡਾ ਇਹ ਆਪਸ ਵਿੱਚ ਪਹਿਲਾਂ ਵੀ ਲੜਦੇ ਝਗੜਦੇ ਨੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ ਦੋਨੋਂ ਤੇ ਇਹਨਾਂ ਤੇ ਪਹਿਲਾਂ ਵੀ ਆਲਰੇਡੀ ਮਕਦਮੇ ਦਰਜ ਨੇ ਇਹਨਾਂ ਦੀ ਆਪਸ ਵਿੱਚ ਪਹਿਲਾਂ ਕੋਈ ਕੋਈ ਲੜਾਈ ਝਗੜਾ ਚੱਲ ਰਿਹਾ ਸੀ ਇਸ ਕਰਕੇ ਅੱਜ ਇਹਨਾਂ ਨੇ ਇੱਥੇ ਗੋਲੀ ਚਲਾਈ ਆ ਇੱਕ ਮੁੰਡਾ ਇੰਜਰਡ ਹੋਇਆ ਉਹਦੇ ਵਿੱਚ ਛੱਲੀ ਜਿਹਦੇ ਫਾਇਰ ਆਰਮ ਲੱਗਾ ਹੈ ਤੇ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ ਸਰ ਜਿਹੜੇ ਮੁੰਡੇ ਦੇ ਜਿਹੜਾ ਇੰਜਰਡ ਹੋਇਆ ਉਹ ਹੀ ਇਹਨਾਂ ਦੇ ਨਾਲ ਸੀ ਜਿਹਨੇ ਗੋਪਰਾ ਉਹ ਜਿਹੜਾ ਬੰਟੀ ਗਰੁੱਪ ਹੈ ਜਿਹੜਾ ਉਹ ਇਹਨਾਂ ਦੇ ਨਾਲ ਦਾ ਮੁੰਡਾ ਇਹਨਾਂ ਦੇ ਗਰੁੱਪ ਦਾ ਸੀਗਾ ਤੇ ਉਹਨਾਂ ਦੇ ਨਾਲ ਰਿਲੇਟਡ ਸੀਗਾ ਜਦੋਂ ਉਹ ਗਰਾਊਂਡ 'ਚ ਆਇਆ ਤੇ ਉਹਦੇ ਨਾਲ ਫਾਇਰ ਇੰਜਰੀ ਕੀਤੀ ਕਿੰਨੇ ਲੋਕ ਜਰ ਫਾਇਰ ਆਟਮ ਵਾਲੇ ਸਾਰੇ ਵਾਲੇ ਤਿੰਨ ਜ ਬਸ ਦੇ ਇਹ ਰਜਿਸਟ੍ਰੇਸ਼ਨ ਕਰ ਰਹੇ ਆ ਜਲਦੀ ਆਬੂ ਆ ਜਾਣਗੇ ਕਿੰਨੇ ਫਾਇਰ ਕੀਤੇ ਜੀ ਸਰ ਫਾਇਰ ਉਹਨਾਂ ਚਾਰ ਕੀਤੇ ਜੀ ਕੱਲ ਰਾਤੀ ਵੀ ਦਾਦੇ ਕੋਈ ਗੋਲੀ ਚੱਲੀ ਜੀ ਕੋਈ ਜੀਨ ਪੜ ਕੇ ਕੋਈ ਉਹ ਵੀ ਹਵਾਈ ਫਾਇਰ ਰਾਤ ਵੀ ਹੋਇਆ ਇਹ ਉਸੇ ਨਾਲ ਰਿਲੇਟਡ ਆ ਉਹ ਵੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਆ ਜੀ ਪੂਟਾ ਕੋ ਸਰਾਗ ਲੱਭਾ ਬਸ ਲੱਗ ਲੱਗ ਕਰ ਹੀ ਰਹੇ ਤੁਹਾਡੇ ਸਾਹਮਣੇ ਦੇਖੋ ਮੌਕੇ ਤੇ ਹੀ ਕਰ ਰਹੇ ਆ ਕੋਲ ਪ੍ਰੋਬਲਮ ਕਰ ਨਹੀਂ ਜੀ ਹਾਂ ਕਰ ਰਹੇ ਆ ਕਰ ਰਹੇ ਆ ਟੋਟਲੀ ਸਰਾਗ ਤੁਹਾਡੇ ਲੋਕੀ ਕਰ ਰਹੇ ਤੁਸੀਂ ਅੱਜ ਆ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕਰਕੇ ਬੰਦੇ ਦੋਸ਼ੀ ਅਰੈਸਟ ਕਰ ਰਹੇ ਆ